ਬਾਜੀ ਬਾਜੀ ਵਾਇਰ ਟਿਕਾ ਕਾਮਸਾ ਵਾਇਰ ਟਿਕੀ ਫਤੇ ਅੱਜ ਦੀ ਜਿਹੜੀ ਪ੍ਰੈਸ 'ਚ ਮੈਂ ਕਿਉਂ ਆਉਣਾ ਪਿਆ ਮੀਡੀਆ ਰਿਜ਼ਮ ਨੇ ਉਹ ਮੈਂ ਤੜਕੇ ਦੀ तकरीबन ਸਾਰੇ ਜਿਹੜੇ ਚੈਨਲ ਦੇ ਖਬਰਾਂ ਦੇ ਉੱਤੇ ਆ ਖਬਰ ਜਿਹੜੀ ਸਵੇਰ ਦੀ ਚੱਲ ਰਹੀ ਹੈ ਅਲਮਾਫਾ ਹੋਏ ਖਬਰ ਸਾਮ ਦਾ ਫਿਰ ਅਸੀਂ ਗੱਲਬਾਤ ਕੀਤੀ ਕਰਾਂਗੇ उन्हों मार की धमकी उन्होंने अग ला के साव की धमकी उन्होंने चिठी लिखी है ज ਜਿਵੇਂ ਆਪ ਦੇਖ ਰਿਹਾ ਹੈ ਵਿਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਦੇ ਸਬੰਧ ਜਿਹੜੀ ਕਾਰਵਾਈ ਕੀਤੀ ਹੈ ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜਨ ਗਿਆ ਕਿਸੇ ਨੂੰ ਮਾਰਨ ਗਿਆ ਕਿਸੇ ਨੂੰ ਧਮਕੀ ਦੇਣ ਗਿਆ ਸਰਕਾਰ ਖੇਡ ਕੀ ਖੇਡ ਰਹੀ ਹੈ ਜਿਵੇਂ ਲੱਖੇ ਦੇ ਉੱਤੇ ਇੱਕ ਪੱਤਰ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪਤਨ ਥਾਣੇ ਇੱਕ ਲੱਖਾ ਚਿੱਟਾ ਵੇਚਿਆ ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਯਾਰਸੀਆਂ ਨਾਲ ਆ ਲੱਖੇ ਦੇ ਸਬੰਧ ਕਿਸੇ ਕੋ ਕੈਨੇਡਾ ਬੈਠੇ ਕਿਸੇ ਗੈਸਟਰ ਨਾਲ ਆ ਤੇ ਲੱਖਾ ਉਥੋਂ ਚਿੱਟਾ ਵੀ ਵੇਚਦਾ ਲੱਖਾ ਜਿਹੜਾ ਹੱਥਾਂ ਨਾਲ ਤਸਕਰੀ ਕਰਦਾ ਇਹ ਪਕਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ 20 ਦਿਨਾਂ ਬਾਅਦ ਜਦੋਂ ਕਿ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਗਾਂ ਨਾਲ ਫਿਰ ਪਤਾ ਲੱਗਦਾ 20 ਦਿਨ ਪਹਿਲਾਂ ਲੱਖੇ ਤੇ ਐਫ ਆਈ ਆਰ ਦਰਜ ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਪਈ ਹੈ ਕਿ ਲੱਖਾ ਕਿਸੇ ठेकेदार ਨੂੰ ਸਾੜਦੀਆਂ ਧੰਕੀਆਂ ਦੇ ਕੇ ਗਿਆ। ਲੱਖਾ ਕਿਸ ਨੂੰ ਮਾਲ ਦੀ ਧੰਕੀ ਦੇ ਕੇ ਗਿਆ। ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਣੀ ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਵੇ ਜਾਂ ਲੱਖਾ ਕਿੱਥੇ ਗਿਆ ਹੋਊਗਾ। ਉਦੀ ਕੋਈ ਸੀਸੀਟੀਵੀ ਹੋਣੀ ਪਰ ਕੋਈ ਨਾ ਕੋਈ ਤਾਂ ਫੋਟੋ ਕੋਈ ਨਾ ਕੋਈ ਦਾ ਸਬੂਤ ਕਰ ਕੋਈ ਨਹੀਂ। ਪਰ ਇਹ ਜਿਹੜਾ ਜਿਹੜੀ ਸਾਜਿਸ਼ ਹੈ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਆ ਵੀ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਣਾ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਨਾਂ ਬੰਦੀ ਕਰਦੇ ਆ ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰ ਹੁੰਦਾ ਯਤਨ ਕਰਦੀ ਹੁਣ ਸਾਡਾ ਮੁੱਦਾ ਚੱਲ ਰਿਹਾ ਬੁੱਢੇ ਦਰਿਆ ਨੂੰ ਬੰਨ੍ਹ ਮਾਰ 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਹੈ ਲੁਧਿਆਣੇ ਦੇ ਵਿੱਚ ਵੇਕਾ ਪਲਾਂ ਤੋਂ ਲੈ ਕੇ ਸ਼ੀਰ ਕਰਤਾਰ ਸਿੰਘ ਸਰਾਬੇ ਦੇ ਪੁੱਤ ਤੱਕ 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟ ਮੈਨੂੰ ਜਾਂਦਾ ਹੱਲ ਕਰਨ ਤੋਂ ਜਿਹੜੀਆਂ ਜਿਹੜਾ ਡਾਈ ਰੈਕਟਰੀਆਂ ਪਾ ਰਹੀਆਂ ਨੇ ਸਤਲੋਜ ਤੇ ਨਹੀਂ 15 ਸਤੰਬਰ ਤੱਕ ਅਸੀਂ ਇਹ ਜਿਹੜਾ ਬੰਦ ਕਰ ਦਾਂਗੇ ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਦੀ ਕੋਸ਼ਿਸ਼ ਕਰਦੀ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਹਾਂ ਕਿ ਮੀਡੀਆ ਮੇਰਾ ਕੋਈ ਵਰਸ਼ਨ ਦੇ ਬਿਨਾ ਮੇਰੀ ਕੋਈ ਗੱਲ ਸੁਣੇ ਬਿਨਾ ਮੇਰਾ ਜਵਾਬ ਲੈ ਬਿਨਾ ਚਲਾ ਰਿਹਾ ਮੈਨੂੰ ਝੂਠ ਮਾਫੀਆਂ ਵੀ ਬਣਾ ਰਿਹਾ ਦੇਖੋ ਮੀਡੀਆ ਦੇ ਵਿੱਚ ਝੂਠ ਮਾਫੀਆਂ ਬੋਲਿਆ ਜਾ ਰਿਹਾ ਤੁਸੀਂ ਵੀ ਸਾਰੇ ਮੀਡੀਆ ਵਾਲੇ ਖੜੇ ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਤੇ ਇਲਜ਼ਾਮ ਲੱਗਦਾ ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਵੀ ਭਾਈ ਸੋਡੇ ਉੱਤੇ ਆਲਜਾਮਬਾਜੀ ਹੋਈ ਆ ਸੋਡੇ ਉੱਤੇ ਆ ਖਬਰ ਚੱਲ ਰਹੀ ਆ ਸੋਡੇ ਕਿਸੇ ਬੰਦੇ ਨੇ ਆ ਕੇ ਆਹ ਸੋਡੇ ਤੇ ਇਲਜ਼ਾਮ ਲਾ ਥੋੜਾ ਕੀ ਕਹਿਣਾ ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾਂ ਕੱਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ ਮਾਰਨ ਦੀ ਧਮਕੀ ਦਿੰਦਾ ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ মিডিਆ ਟ੍ਰੈਲ ਦੇ ਪਹਿਲੇ ਚੱਲ ਜਾਂਦਾ ਸੋ ਮੈਂ ਸਿੱਧੇ ਰੂਪ ਦੇ ਬੱਚੇ ਗੱਲ ਕਹਿਣਾ ਚਾਹੁੰਦਾ ਆਪਾਂ ਕਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਜਿਹੜੇ ਸਾਹ ਚੱਲਦੇ ਨੇ ਜਿੰਨਾ ਤੇ ਲੱਖਾਂ ਜਾਂਦਾ ਇਹ ਆਵਾਜ਼ ਇਸ ਤਰ੍ਹਾਂ ਹੀ ਕੰਮ ਕਰਦਾ ਪਹਿਲਾਂ ਵੀ ਕੋਸ਼ਿਸ਼ਾਂ ਕਰ ਲੀਆਂ ਪਹਿਲਾਂ ਸਾਡੇ ਹੋਰ ਸਾਥੀਆਂ ਦੇ ਵੀ ਪੋਜੀਸ਼ਨ ਕਰ ਲਈਆਂ ਪਰਚੇ ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ ਕੁੱਤਾ ਮਾਰਾਂ ਮੇਰੇ ਤੇ ਕਿੱਡਾ ਬੜਾ ਅਜਾਮ ਜਿਹੜਾ ਬੰਦਾ 10 ਸਾਲ ਤੋਂ ਨਸ਼ਿਆਂ ਖਿਲਾਫ ਲੜਿਆ ਖਿਲਾਫ ਲੜਦਾ ਉਹਦੇ ਉੱਤੇ ਕਿੱਤਾ ਵੇਚੂਗਾ ਹੁਣ ਇੱਕ ਨਾ ਹੀ ਕਹਾਣੀ ਚੱਲ ਪਈਆ ਹੁਣੇ ਪਤਾ ਨਹੀਂ ਐਫ ਆਈ ਆਰ ਦਰਜ ਹੋਗੀ ਉਹ ਹੋਣੀ ਆ ਇਹਦਾ ਕੀ ਬਣੇਗਾ ਜੈ ਜੀ ਇਸ ਤਰੀਕੇ ਨਾਲ ਮੇਰੇ ਚਲ ਜਾਣ ਦੀ ਕੋਸ਼ਿਸ਼ ਕਰਦਾ ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ ਮੀਡੀਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇ ਵੀ ਮੈਂ ਕਿੱਥੇ ਆ ਮੈਂ ਕਿਹਨੂੰ ਸਾਰਨ ਦੀ ਧਮਕੀ ਦਿੱਤੀ ਹੈ ਕਿਹਨੂੰ ਮਾਫੀ ਦੀ ਧਮਕੀ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਪੰਜਾਬ ਦੇ ਲੋਕੋ ਇੱਥੇ ਜਿਹੜੇ ਸੁਣੇ ਹੱਕਾਂ ਦੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲਾਂ ਚ ਬੰਦ ਕਰਨੇ ਆ ਪੁਲਿਸਕਾ ਕਰੇ ਨੇ ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ ਜਿਵੇਂ ਕਿ ਸਾਡੇ ਨੌਨ ਬੰਗ ਪਹਿਲਾਂ ਵੀ ਜਿਬਰੂਗਰਦੀਆਂ ਜੇਲਾਂ ਦੇ ਵਿੱਚ ਪਿਛਲੇ 1.5 ਸਾਲ ਤੋਂ ਬੰਦ ਹਨ ਉਹਨਾਂ ਉਹਨਾਂ ਦੇ ਵਿੱਚ ਉਹ ਜਿਸ ਵੀ ਚੁਪਕੇ ਰਹੇ ਲੋਕਾਂ ਦਾ ਫਤਵਾ ਵੀ ਉਹਨਾਂ ਦੇ ਆਖ ਚਾ ਚੁੱਕਿਆ ਪਰ ਹਾਲੇ ਤੱਕ ਵੀ ਉਹਨਾਂ ਦੀ ਐਨਐਸਏ ਦੇ ਵਿੱਚ ਇਹਦਾ ਬਾਬਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰ ਇੱਕ ਦਾ ਮੁਕਾਬਲਾ ਇਤੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਭਾਰਤ ਸੈਂਟਰ ਕੋਲੇ ਵੀ ਇਹਦੀ ਐਨਐਸਐਸ ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ। ਸੋ ਇਹ ਜਿਹੜੀ ਮੈਂ ਬਾਰ-ਬਾਰ ਕਹਿਣਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਗੰਟੀ ਬੁੱਟਰ ਦੀ ਰੂਪ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਇਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਪਣਾ ਚਾਹੁੰਦੇ ਨੇ, ਕੁਚਲਣਾ ਚਾਹੁੰਦੇ ਨੇ ਆ ਜਿਹੜੇ ਨਵੇਂ ਕਾਨੂੰਨ ਆਏ ਨੇ। ਇਹ ਕਹਿੰਦੇ ਬਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ ਕਾਲੇ ਕਾਨੂੰਨ ਅਸੀਂ ਖਤਮ ਕੀਤੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਸਖਤ ਕਰਤਾ ਕੰਮ ਕਿਵੇਂ ਪੂਰੇ ਦੇਸ਼ ਨੂੰ ਪ੍ਰੋਸਟੇਟ ਬਣਾਉਣਾ ਕਿਵੇਂ ਪੁਲਿਸ ਨੂੰ ਪਾਵਰਾਂ ਦੇਣੀਆਂ ਕਿਵੇਂ ਸੰਘਰਸ਼ਾਂ ਨੂੰ ਕੁਚਲਣਾ ਉਹਦੀ ਇੱਕ ਆਧਾਰਤਨ ਦਾਦਨਾ ਕਾਲੇ ਆਈ। ਚਕਾਲੇ ਦੇ ਵਿੱਚ ਕਿਸਾਨਾਂ ਨੇ ਗ੍ਰੈਡ ਬਿਜਲੀ ਬੋਰਡ ਦਾ ਘੇਰਾ ਜੀ ਸਾਨੂੰ ਸਾਡੇ ট্রান্সਫਾਰਮ ਸੁੜਿਆ ਨੂੰ 15 ਦਿਨ ਹੋ ਗਏ ਤੁਸੀਂ ਕਿਉਂ ਨਹੀਂ ਦੇ ਰਹੇ ਉਨਾ ਦੇ ਉਪਰ ਗ੍ਰੈਟ ਦੇ ਅਨੁਘੇਰਨ ਦੇ ਮਸਲੇ ਦੇ ਉੱਤੇ ਉਨਾ ਦੇ ਧਰਾਵਾ ਕੜੀ ਨਾ ਲਾਂਗਾ ਜਿੰਨਾਂ ਉਮਰ ਕੈ। ਜਦ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ ਤੇ ਕਿਸਾਨਾਂ ਦੀ ਐ, ਮਜ਼ਦੂਰਾਂ ਦੀ ਐ, ਮਲਾਜ਼ਮਾਂ ਦੀ ਐ, ਹੱਕ ਮੰਗਣ ਵਾਲੇ ਲੋਕਾਂ ਦੀ ਐ, ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਦਾ ਐ ਇੱਕ ਕੁਦਰ ਦਿਣਾ ਚੰਦੇ। ਸੁ ਪੰਜਾਬ ਦੇ ਲੋਕਾਂ ਨੂੰ ਫੀਲ ਆ ਯਾਰ ਵੀ ਇਹੋ ਜਿਹੇ ਮਸਲਾਂ ਨੂੰ ਖੁੱਲ ਕੇ ਬੋਲੋ। ਖੁੱਲ ਕੇ ਆਪਣੇ ਲੋਕਾਂ ਨਾਲ ਖੜੋ। ਇਹਨਾਂ ਦਾ ਵਿਰੋਧ ਕਰੋ, ਸਵਾਲ ਪੁੱਛੋ। ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਲੱਖਾ ਸਾਰ ਨਹੀਂ ਧੱਕੀ ਦਿੰਦਾ ਜੀ ਲੱਖਾ ਹੁਣ ਤੇ ਆਇਆ ਨਹੀਂ ਹੁਣ ਇਹ ਇਹਦੀ ਕੋਈ ਪੜਤਾਲ ਹੋਊਗੀ ਕੋਈ ਜਾਂਚ ਹੋਊਗੀ ਜਾਂ ਇੱਕ ਲੁਕਵੇਂ ਰੂਪ ਵਿੱਚ ਕੋਈ ਐਫਆਈਆਰ ਦਰਜ ਕਰਕੇ ਰੱਖ ਲਈ ਜਾਊਗੀ ਇਹ ਲੱਖੇ ਮਾਮਲਾ ਹੈ ਕਿੱਥੋਂ ਦਾ ਹੈ ਕਿੱਥੋਂ ਦਾ ਮਾਮਲਾ ਕਿੱਥੋਂ ਦਾ ਹੈ ਮੁੰਨਾਪੁਰ ਦਾ ਦੱਸਿਆ ਜਾ ਰਿਹਾ ਵਿਧਾਨੇ ਦਾ ਭਾਈ ਲੁਧਿਆਣੇ ਦਾ ਜੋ ਇਹਦੇ ਚਾਲ ਮੈਂ ਤਾਂ ਇਹ ਤੋਂ ਸੁਣਿਆ ਵੀ ਇਹ ਇਹਦੇ ਚ ਵੀ ਲੱਖੇ ਦੇ ਖਿਲਾਫ ਲੱਖਾ ਉਸੇ ਠੇਕੇਦਾਰ ਨੂੰ ਸਾਲਾ ਆਇਆ ਧੰਕ ਦੇ ਕੇ ਉਹ ਮਾਫੀ ਆ ਕੋਈ ਬਣਾਤਾ ਮੈਨੂੰ ਜਿਵੇਂ ਪਹਿਲਾ ਸਮਾਗਮ ਕਰਾਉਣ ਦੀ ਆ ਕੋਸ਼ਿਸ਼ਾਂ ਅਸਾਧ ਕੰਮ ਆਉਣੀਆਂ ਕੋਸ਼ਿਸ਼ਾਂ ਉਹ ਕੋਈ ਮਾਫੀ ਨਾਲ ਜੁੜਦਾ। ਜਿਹੜੇ ਜੇਕਰ ਸੇ ਕਿੱਡਾ ਵੱਡਾ ਮੈਂ ਵਿਦਿਆ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਦੇਖਣਾ ਚਾਹੁੰਦਾ ਕਿ ਇੱਕ ਬੰਦੇ ਦੀ ਸ਼ਬੀ ਬੰਦਾ ਕੋਈ ਸਭ ਨੂੰ ਸੁਧਾਰਨਾ ਸੁਧਾਰਦੇ ਆ ਕਈ ਦਹਾਕੇ ਲੱਗ ਜਾਂਦੇ ਆ ਕਿਤੇ ਉਮਰ ਲੱਗ ਜਾਂਦੀ ਆ। ਇੱਕ ਮਿੰਟ ਲਾਉਣੇ ਤੁਸੀਂ ਬੰਦੇ ਦੇ ਉੱਤੇ ਇੱਕ ਐਨੇ ਚਿਰਕ ਟੈਗ ਕਰਦਨ ਵੀ ਬੰਦਾ ਗੈਂਗਸਟਰ ਆ ਜੀ। ਮਿਲਦਾ ਹੋਣ ਤੱਕ ਵੀ ਪਹਿਲਾਂ ਗੈਂਗਰ ਨੂੰ ਸਾਫ ਦਾ ਗੈਂਗਰ ਕਹਿਣ ਲੱਗ ਇਹ ਇਹ ਵੀ ਕੋਈ ਇੱਦ ਕੇ ਸਾਕ ਕੰਦੇ ਹੁੰਦੇ ਨੇ ਮੇਰੇ ਖਰਾਣ ਇਸ ਤਿੰਨ ਚੋਣਾਂ ਮੈਂ ਲੜ ਲਈਆਂ ਦੋ ਵਿਧਾਨ ਸਭਾ ਦੀਆਂ ਐਮਟੀ ਦੀ ਚੋਣਾਂ ਪਰ ਅਸੇ ਫਤਬਾ ਵੀ ਸੋਣਾ ਮੈਂ 84000 ਵੋਟ ਦੀ ਲੋਕਾਂ 84000 ਬੰਦੇ ਨੇ ਫਤਬਾ ਕਰਮ ਗਿਆ ਤੇ ਇਸ ਕਰਕੇ ਮੈਂ ਪੰਜਾਬ ਦੇ ਮੁਕਮਲ ਨੂੰ ਸਿੱਧੇ ਰੂਪ ਤੇ ਚੈਲੰਜ ਮੰਗ ਲੋ ਜਨਕੀ ਮੰਗ ਲੋ ਵੀ ਉਹ ਵਾਰੀ ਵਾਰ ਦੇ ਜਪਨ ਨੂੰ ਮੈਨੂੰ ਚੱਕ ਇੱਕ ਵਾਰੀ ਪੈਣੇ ਸੀ ਯੂਪੀ ਅਦਾ ਕੇ ਅੰਦਰ ਹੀ ਸੜ ਗਏ ਉਹ ਕਦੇ ਇਸੇ ਤਰੀਕੇ ਨਾਲ ਮੈਨੂੰ ਘੇਰਦਾ ਜਦ ਕਰਦਾ ਕਰੋ ਕਿ ਇਸੇ ਤਰੀਕੇ ਨਾਲ ਘੇਰਦਾ ਜਦ ਕਰਦਾ ਚਾਹ ਮੇਰਾ ਕਸੂਰ ਕੱਢੋ ਮੈਂ ਕਿੱਥੇ ਗਿਆ ਮੈਂ ਕਿੱਥੇ ਗਿਆ ਨੂੰ ਸਾੜ ਲਗਿਆ ਤੇ ਉਹਨੂੰ ਮਾਰ ਲਗਿਆ ਉਹਨੂੰ ਧੌਕੀ ਦੇਣ ਗਿਆ ਤੀਜਲ ਕੋਈ ਨਾ ਕੋਈ ਪਰ ਮੈਂ ਤੁਹਾਨੂੰ ਦੱਸਣਾ ਵੀ ਇਸੇ ਤਰੀਕੇ ਨਾਲ ਹੈ ਬੁੱਡੇ ਦਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਹੈ ਕਿ ਉਹਦੂ ਪਹਿਲਾਂ ਪਹਿਲਾਂ ਰੁਕੇ ਜਾਵੇ ਜਾਂ ਕੋਈ ਪਰਚਾ ਦਿੱਤਾ ਜਾਵੇ ਇਹਨੂੰ ਦਵਾਇਆ ਜਾਵੇ ਜਾਂ ਜੇ ਬਗਦ ਜਿਹੜੇ ਵੀ ਸ਼ਿਕਾਇਤ ਕਰਦਾਂ ਨੇ ਕਦੇ ਮਿਲੇ ਹੋ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਾ

ਮੰ ਲੋ ਕੋਈ ਬੰਦਾ ਮੇਰੇ ਖਿਲਾਫ ਨਾ ਕਿਸੇ ਬੰਦੇ ਦੇ ਖਿਲਾਫ ਜਾ ਕੇ ਕੋਈ ਤਰਖਾਹ ਹੁੰਦਾ ਹੈ ਤੇ ਅਦਾਲਤ ਵਿੱਚ ਹੁੰਦਾ ਉਹਦੀ ਪਰਤਾਲ ਹੋਣ ਤੋਂ ਬਾਅਦ ਜੋ ਮੀਡੀਆ ਚੱਲ ਰਿਹਾ ਜਿਹੜੇ ਭਾਈ ਆਹ ਤਰਖਾਹ ਸਹੀ ਪਰਤਾਲ ਹੋ ਗਈ ਇਹ ਗੱਲ ਖਾਨੇ ਬੰਦੇ ਪਾਏਗੀ ਹੁਣੇ ਪਤਾ ਨਹੀਂ ਐਫਆਰ ਹੋਣੀ ਹੈ ਕਿਤੇ ਉਤੇ ਹੋਣੀ ਹੈ ਪਤਾ ਪਰ ਦੱਸਿਆ ਜਾ ਰਿਹਾ ਵੀ ਡੀਜੀਪੀ ਨੇ ਆਪਣੇ ਗ੍ਰਹਿ ਵਿਭਾਗ ਵੱਤੋਂ ਜਿਹੜਾ ਦਰਖਾਸਤ ਜਾਰੀ ਹੋਇਆ ਡੀਜੀਪੀ ਨੂੰ ਕਿਤੇ ਕਾਰਵਾਈ ਕਰੋ ਇਹਦੇ ਪਰਚੇ ਪਰਚਾ ਜੀ ਨਮਸਤੇ ਮਸਲਾ ਹੈ ਕਿ ਇਦਾਂ ਜੁੜਿਆ ਇਸੇ ਤਰੀਕੇ ਨਾਲ ਕਿਸ ਨੂੰ ਚੱਕੇ ਨਾਲ ਜਾ ਦੇ ਕਿ ਕਿਹੜਾ ਫਰ ਕਾਨੂੰਨ ਆ ਕਿਹੜਾ ਇਨਸਾਫ ਆਉਂ ਤੱਕ ਅੰਤਮਾਨੇ ਗੱਲਾਂ ਕਰਦਾ ਰਿਹਾ ਵੀ ਇੱਥੇ ਅਸੀਂ ਇਨਸਾਫ ਦੀ ਗੱਲ ਕਰਾਂਗੇ ਅਸੀਂ ਕਿਸਨਾ ਬਦੀ ਕੀ ਨਹੀਂ ਕਰਾਂਗੇ ਜਾਂ ਕੀ ਨਹੀਂ ਕਰਾਂਗੇ ਟੱਕਾਰੀ ਕਰਾਂਗੇ ਹੁਣ ਯਾਰ ਪਰਚਾ ਨਹੀਂ ਹੋਵਾਂਗੇ ਆ ਮੇਰਾ ਕਈ ਵਾਰੀ ਹੋ ਗਈ ਪੁਰਾਣੇ ਪਰਚੇ ਮੇਰੇ ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਸਰੇਸ਼ਨਾਂ ਭਰ ਗਿਆ ਜਿੰਨਾ ਰਤ ਹੋ ਚੁੱਕੇ ਆ ਖਰਾਇਲ ਪੁਟਾ ਪਰ ਜਿਹੜਾ ਠਾਣਾ ਪਰੋਂ 2 ਕੋਟ ਹੋ ਗਿਆ ਦਾਸਤਾਨ ਨਾਂ ਪੇਜੋ ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ ਤੇ ਦੁਬਾਰਾ ਫਲਾਮ ਦੇਤੇ ਮੇਰੇ ਪਰਚੇ ਅਮਰੋਟ ਮੈਂ ਹਾਂ ਜਮਾਨਤ ਭਰਾ ਕੇ ਜਮਾਨਤ ਭਰਾ ਕੇ ਜਿਹੜਾ ਪਰਚਾ 2019 ਦੇ ਵਿੱਚ ਬਾਦਲਾ ਤੇ ਕੁਟੀ ਦਾ ਘਰਾਓ ਕੀਤਾ ਸੀ ਗੁਰਨਸਾਹ ਦੀ ਬੀਐਲਬੀ ਨੂੰ ਲੈ ਕੇ ਸਰਕਾਰ ਸੀ ਕੰਮ ਸੀ ਉਹ 307 ਦਾ ਪਰਚਾ ਹਾਲਾਕਿ ਜਦੋਂ ਉਹ ਵੀ ਮੈਨੂੰ ਅਯਲ ਜਾਇਆ ਗਿਆ ਕਿ ਲੱਖਾਂ ਜੀ ਬੰਦੀ ਚਲਾ ਰਿਹਾ ਸੀਗਾ ਤੇ ਲੱਖ ਨੇ ਪੁਟ ਤੇ ਗੱਡੀ ਚਾੜਤੀ 2019 ਸਾਲ ਕੋਈ ਜਖਮੀ ਹੋ ਗਿਆ ਮੈਂ ਮੇਰੇ ਜਿਹੜੇ ਵੀ ਮੈਂ ਖੜਾ ਗੱਡੀ ਤੇ ਸਾਹ ਗੱਡੀ ਕੋਲ ਚਲਾ ਰਿਹਾ ਗਿਆ ਉਸੇ ਘਰਾਓ ਕਰਨਾ ਬਾਦਾਂ ਦੀ ਕੋਠੀ ਦਾ ਉਹਦੇ ਉਹ ਪਰਚਾ ਮੇਰਾ ਜਦੋਂ ਮੈਂ ਸਾਰੇ ਆਪਣੀ ਵੀਡੀਓ ਦਿਖਾਉਂਗਾ ਵੀ ਆ ਦੇਖੋ ਜੀ ਮੈਂ ਕੱਦਿਆ ਮੈਂ ਅਸਰਾ ਕੋਲੇ ਗਿਆ ਮੈਂ ਦੱਸ ਤਾ ਮੈਂ ਕਿਹਦੇ ਦੇਖਦਾ ਬੰਦੋ ਦੇ ਵਿੱਚ ਮੇਰੀ ਜਾਂਚ ਹੋਈ ਤਾਂ ਮੈਨੂੰ ਜਾਂਚ ਉਹਨਾਂ ਨੇ ਬਰੀ ਕੀਤਾ ਇਹ ਦੋਸ਼ੀ ਦੇ ਦੋਸ਼ਕਰਾਤਾ ਉਹਨੇ ਉਹ ਵੀ ਮੇਰੇ ਦੇ ਦਵਾਰੇ ਉਥੋਂ ਅਦਾਲਤਾਂ 'ਚ ਵਾਪਸ ਕਰਾ ਕੇ ਸਾਰਾ ਉਹ ਦਵਾਰੇ ਚਲਾਉਂਦੇ ਨੇ

ਜਦੋਂ ਮੈਂ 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 ਕਹਿੰਦਾ ਮੈਂ ਖੁਲਿਆ ਮਰਜ਼ੀ ਦੀ ਮਰਜ਼ੀ ਫੜਦੇ ਨੇ ਮੈਂ ਭਾਈ ਤਾਂ ਨਹੀਂ ਮੈਂ ਭੱਜਾ ਤਾਂ ਮੈਂ ਚੋਰ ਬਣਾ ਜਮ ਕੇ ਨੂੰ ਤਾਂ ਕਿਤੇ ਹਿੱਤ ਨੂੰ ਮੈਂ ਸਾਰੂੰਗਾਂ ਕਰਨ ਮਾਰਦਾ ਹੜ੍ਹ ਲੁਕਮ ਕਿਹੜੇ ਪੂਰੋਂ ਤੁਸੀਂ ਕਿੱਥੇ ਹੋ ਜਦ ਅਹੀਂ ਘਰਾਂ ਜਿ ਬੈਠਦਾ ਹੁਣ ਮੈਂ ਇਹ ਤੋਂ ਇੱਕ ਪਾਣੀ ਵਾਲਾ ਮੁੱਦਾ ਇੱਕ ਮੈਂ ਬੜਾ ਅਹਿਮ ਮੁੱਦਾ ਜਿੱਕੇ ਤਰਫੋਂ ਪਟਿਆ ਸਰਕਾਰ ਨਾਲ ਰਹੀ ਹੈ ਜੀ ਬਾਰ ਮਹਾਉਤਸਵ ਬੂਟੇ ਲਾਉਦੇ ਮੁੱਖ ਮੰਤਰੀ ਸਾਹਿਬ ਅਪੀਲ ਕਰ ਰਹੇ ਨੇ ਕੱਲ ਦੀ ਮੈਂ ਇੱਕ ਬਿਆਨ ਖੜਾ ਮੁੱਖ ਮੰਤਰੀ ਸਾਹਿਬ ਦਾ ਕਹਿੰਦੇ ਜੀ ਹਰ ਇੱਕ ਖੇਤ ਦੇ ਵਿੱਚ ਮੋਟਰ ਤੇ ਚਾਰ ਰੋਖ ਲੱਗਣੇ ਚਾਹੀਦੇ ਆ ਜੇ ਨਹੀਂ ਫਿਰ ਮੈਂ ਸਖਤੀ ਕਰੂਗਾ ਮੈਂ ਕਾਨੂੰਨ ਬਣਾਉਂਗਾ ਪੰਜਾਬ ਦੇ ਮੰਤਰੀ ਬੂਟੇ ਲਾਈ ਜਾਂਦੇ ਆ ਐਮਐਲਏ ਰੱਖ ਲਾਈ ਜਾਂਦੇ ਆ ਪਾਣੀ ਪਾਈ ਜਾਂਦੇ ਆ ਜੀ ਫੋਟੋ ਮਕਸਦਾਂਗਾ ਜਾ ਰਹੀਆਂ ਵੀਡੀਓ ਬਣਾਇਆ ਜਾ ਰਿਹਾ ਤੇ ਕੋਈ ਮੰਤਰੀ ਰੱਤ ਲਾਉਂਦੇ ਦਿੰਦੇ ਆ 26 ਹਜ਼ਾਰ ਲੱਖ ਕੱਟਿਆ ਜਾ ਰਿਹਾ ਸਰਹੰਦ ਤੋਂ ਲੈ ਕੇ ਪਟਨਾ ਸਾਹਿਬ ਤੱਕ ਮੈਂ ਉੱਥੇ ਵੀ ਜਾ ਕੇ ਖੜਾ ਮੈਂ ਕਹਾਂ ਜੀ ਦਰਾਤ ਵਧਣ ਨਹੀਂ ਦੇਣੇ NGT ਨੇ ਪੰਜਾਬ ਸਰਕਾਰ ਨੂੰ ਦੋ ਵਾਰ ਨੋਟਿਸ ਕੀਤਾ ਬਾਇਓਡਰ ਵੀ ਤੁਸੀਂ ਜਿੰਨਾਦਰ ਪਾਸੇ ਜ਼ਮੀਨ ਨਹੀਂ ਕਵਰ ਕਰਦੇ ਉਹਨਾਂ ਦੇ ਰੁੱਖ ਨਹੀਂ ਪਾ ਸਕਦੇ ਪਾਸੇ ਜ਼ਮੀਨ ਕਵਰ ਕਰੋ ਇਹ ਰੁੱਖ ਲਾਉਣ ਦਾ ਪ੍ਰਬੰਧ ਕਰੋ ਸ਼ਰਤ ਬਣਾਓ ਛੋਟੇ ਰੁੱਖ ਜਿਹੜੇ ਉਹਨਾਂ ਨੂੰ ਟ੍ਰਾਂਸਪਲੈਂਟ ਕਰੋ ਇੱਥੋਂ ਖੋਕੇ ਹੋਰ ਕਿੱ데 ਲਾਓ ਇਹ ਦੋ ਹਦਾਇਤਾਂ NGT ਨੇ ਨਾਲ ਬੀਟਰੀ ਯੂਨਲ ਨੇ ਪੰਜਾਬ ਸਰਕਾਰ ਨੂੰ ਕੀਤੀਆਂ ਨੇ ਉਹਦੇ باوجود ਇਹਨਾਂ ਨੇ ਰੁੱਖ ਪੱਟਣੇ ਸ਼ੁਰੂ ਕਰ ਦਿੱਤੇ ਉੱਥੇ ਲੋਕਾਂ ਦੇ ਪ੍ਰਚਾਰ ਕਰਤਾ ਵੀ ਲੱਖਾ ਜਾਂ ਐਨਰਜੀ ਟੀਮ ਹੈ ਸਾਡੀ ਟੀਮ ਕਾਲੇ ਪਾਣੀਆਂ ਦਾ ਮੁੱਦ ਚ ਟੀਮ ਬੜੇ ਕਾਲੇ ਪਾਣੀਆਂ ਨੂੰ ਦੇਖ ਕੇ ਜਾਂ ਹੋਰ ਮੁੱਦਿਆਂ ਨੂੰ ਪੇਸ਼ ਆਉਂਦੇ ਨੇ ਕੁਝ ਮੇਰੇ ਨਾਲ ਭਾਈ ਹਰਪੂਰ ਸਿੰਘ ਮਾਨ ਵਰਗੇ ਨੇ ਸਨ ਡਾਕਟਰ ਬੈਂਸ ਵਰਗੇ ਨੇ ਜਸਕੀਰਤ ਵਰਗੇ ਨੇ ਇੰਜੀਨੀਅਰ ਟਾਈਪ ਹੁੰਦੇ ਡਾਕਟਰ ਟਾਈਪ ਹੁੰਦੇ ਕਬੜਾ ਰੋੜਾਗੀ ਨੇ ਇਹ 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 ਕਹਿੰਦੇ ਜੀ ਇਹ ਟੀ ਨੂੰ ਬਕਾਸ਼ ਦਾ ਵਿਰੋਧ ਕਰਦੀ ਹੈ ਵਿਦੇਸ਼ ਸਰਕਾਰ ਮੈਂ ਸਰਕਾਰ ਦਾ ਇਹ ਰੋਕਦੇ ਆਂ ਅਸੀਂ ਸਰਕਾਰ ਨਹੀਂ ਰੋਕਦੇ 26000 ਰੁੱਖ ਪਟੋਗੇ ਪਾਸੇ ਜ਼ਮੀਨ ਨਹੀਂ ਕਵਾਰ ਦਿੱਤੀ 26 ਵੀ ਨਹੀਂ ਲੱਗਣਿਆ ਇੱਥੇ 0.20 ਜਿਹੜੀ ਐਵਰੇਜ ਆ ਫਤਿਹਗੜ ਸਾਹਿਬ ਦੇ ਵਿੱਚ ਰੁੱਖਾਂ ਦੀ ਆ ਸਭ ਤੋਂ ਘੱਟ 50 ਰੁੱਖ ਫਤਿਹਗੜ ਸਾਹਿਬ ਚ ਆਪਾਂ ਕਿਹਦੀ ਨਿਕਲੀ 50 ਦੇ ਲੋਕਾਂ ਦੀ ਵੀ ਨਹੀਂ ਪਿਆ ਜੇ ਰੁੱਖ ਪਾਉਂਦੇ ਹਾਂ ਵੀ ਕਿੱਥੋਂ ਕਾਣ ਇੱਕ ਪਾਸੇ ਸਰਕਾਰ ਡਰਾਮਾ ਕਰਦੀ ਵੀ ਰੁੱਖ ਲਾਓ ਅਸੀਂ ਕਾਨੂੰਨ ਬਣਾ ਰਹੇ ਦੂਜੇ ਪਾਸੇ ਉਹੀ ਸਰਕਾਰ 26000 ਰੁੱਖ ਪਾੜ ਰਹੀ ਆ ਅਸੀਂ ਕਹਿੰਦੇ ਹਾਂ ਸੜਕ ਨੂੰ ਉਵੇਂ ਲੈਣ ਦੇ ਬਰਾਬਰ ਜ਼ਮੀਨ ਖੁਆਰ ਕਰਕੇ ਸੜਕੀ ਬਣਾਓ ਜੋ ਰੁੱਖ ਉਹਨਾਂ ਜਿਹੜੇ ਦੁਆਰ ਕਰਕੇ ਰੁੱਖ ਪਾਸੇ ਲਾ ਕੇ ਸੜਕੌੜੀ ਕਰ ਤੋ ਕੋਈ ਰੋਣਾ ਸੜਕਾਂ ਚੌੜੀਆਂ ਹੋਣ ਦੀ ਉਹਨਾਂ ਚਾਹੀਦੀ ਸੀ ਥੋੜਾ ਜਿੰਨੀਆਂ ਨੈਸ਼ਨਲ ਹਾਈਵੇ ਅਥਾਰਟੀ ਨੇ ਆਪਣੇ ਪਰਿੰਡਾਂ ਉਹ ਜਿੱਥੇ ਸੜਕ ਜਾਂਦੀ ਆ ਪਰਿੰਡਾਂ ਬਸਰ ਜਾਂਦੀ ਆ ਦੋਨਾਂ ਪਾਸੇ ਜੇ ਰੁੱਖ ਲਾਇਆ ਜੇ ਮੇਨ ਬੈਠੀ ਹੈ ਉਹ ਇਹਨਾਂ ਨੂੰ ਪਤਾ ਵੀ ਇਹ ਜਿਹੜੇ ਮੁੱਦੇ ਚੱਕ ਰਿਆ ਇੰਨਾ ਮੁੱਦਿਆਂ ਦੇ ਵਿੱਚ ਜ਼ਿਆਦਾ ਦਾ ਧਿਆਨ ਭੜਕਾ ਦਿਓ ਇੱਧਰ ਅਲ ਜਾਦੇ ਬਾਬੇ ਹੁਣ ਮਨ ਨਾਲ ਅਰਜ ਨਾਲ ਹੀ ਗੱਲ ਹੈ ਜੇ ਕੱਲ ਨੂੰ ਐਫ ਆਈ ਆਰ ਦਿੰਦੇ ਆ ਤਾਂ ਮੈਂ ਤਾਂ ਅਰਜ ਨਾਲ ਸਿੰਗਾਰਜ ਕਰਨਾ ਪਊਗਾ ਇਸ ਤਰੀਕੇ ਨਾਲ ਜਾਈ ਰੱਖੋ ਜਾਂਕ ਬਾਰੀ ਨੂੰ ਬੰਦ ਕਰੀ ਜਾਨੇ ਹਰ ਹੱਤ ਕੰਡਾ ਸਰਕਾਰ ਬਣਾ ਰਹੀ ਵੀ ਦੀ ਆਵਾਜ਼ ਨਹੀਂ ਬੰਦ ਤੁਸੀਂ ਕੋਰਟ ਜਾਉਗੇ ਹੋ ਮੈਂ ਕੋਰਟ ਵੀ ਜਾਉਂਗਾ ਤੇ ਮੈਂ ਆ ਜਿਹੜੇ ਚੈਨਲਾਂ ਦੇ ਖਿਲਾਫ ਵੀ ਜਾ ਮਾਲ ਖਾਨ ਦੇ ਵੀ ਕੱਟੋ ਕੱਟ ਤੁਸੀਂ ਮੇਰਾ ਪੱਖ ਜਾਣਿਆ ਤੁਸੀਂ ਖਬਰ ਚਲਾਤੀ ਮੈਨੂੰ ਹੂ ਆਪਕੇ ਨਾਲ ਜੋੜ ਰਹੇ ਹੋ ਮੈਨੂੰ ਇੱਕ ਇਹ ਬਣਾ ਲਓ ਮੈਂ ਲੱਖਾਂ ਤੇ ਅੱਗ ਲਾਉਣ ਆ ਗਿਆ ਕਿਸੇ ਤੇ ਮੈਂ ਇਹ ਇਹ ਲੋਕਾਂ ਨੂੰ ਵੀ ਕਹਿਣਾ ਚਾਹਨਾ ਸਭ ਤੋਂ ਵੱਡੀ ਦਾਸ ਤੁਹਾਨੂੰ ਕੰਮ ਜਦੋਂ ਲੋਕ ਨੇ ਲਹਿਰਾ ਮਰਦ ਨਾਲ ਲੋਕੜਦੇ ਨੇ ਉੱਤੇ ਸਰਕਾਰਾਂ ਵਿੱਚ ਕਰਦੇ ਨੇ ਪਹਿਲਾਂ ਵੀ ਮੀਰਾ ਪਰਚਾ ਜੇ ਨਾਲ ਲੋਕ ਕਰਦੇ ਤਾਂ ਮੈਨੂੰ ਚਾਕੇ ਬਣਾ ਕੇ ਏਡੀ ਕਿਸੇ ਸਮਗਲਰ ਅੰਦਰ ਦੇ ਦੇਣ ਅੱਜ ਵੀ ਹੁਲੂਸ ਕਰ ਰਹੇ ਨੇ ਉਹ ਨਵੀਂ ਕਹਾਣੀ ਬੜੇ ਬਗਲੇ ਧਾਰਾ ਕਿਹੜੀ ਲਾਉਣਗੇ ਕਿਸ ਨੂੰ ਮਾਰਨਾ ਆ ਗਿਆ ਸਾੜਨਾ ਆ ਗਿਆ ਅਗਲਾ ਮਾਰਨਾ ਖਬਰਾਂ ਕੀ ਕਹਾਣੀ ਬਣਾਉਣੀ ਇਹਨਾਂ ਤੁਸੀਂ ਪਿਛਲੇ ਦਿਨੀ ਕੋਈ ਸੜਕ ਨੂੰ ਲੈ ਕੇ ਸ਼ਿੰਗਾਰ ਕੀਤਾ ਉਹਦੇ ਨਾਲ ਜੋੜਿਆ ਜਾ ਰਿਹਾ ਸੜਕਾਂ 'ਵਾਂ ਰੋਜ ਪਰਦਾ ਸ਼ਰਕਾਂ ਦੇ ਮਸਜਾਦ ਤਾਂ ਰੋਏ ਲੜ ਰਹੇ ਆ ਮੈਂ ਤਾਂ ਇਹ ਵੀ ਕਹਿ ਰਿਹਾ ਲੋਕਾਂ ਨੂੰ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀਆਂ ਜਿਹੜੀਆਂ ਸਿੱਧੀ ਜ਼ਮੀਨਾਂ ਵੇਚ ਰਹੇ ਆ ਸੋ ਮੈਂ ਇੱਕ ਆਪਣੇ ਭੋਗੜਾ ਪਿੰਡ ਹੈ ਸਵਾ 100 ਏਕੜ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਹੈ ਉੱਚੇ ਕਲੋਨੀ ਦੇ ਵਿੱਚ ਕਿਸੇ ਨੇ 2 ਕਰੋੜ ਰੁਪਇਆ ਲਾਇਆ ਕਿਸੇ ਨੇ 2.5 ਲਾਇਆ ਕਿਸੇ ਨੇ 1.5 ਲਾਇਆ ਕੁੱਟੀਆਂ ਭਾਈਆਂ ਲੋਕਾਂ ਦੇ ਬਹੁਤ ਸ਼ਾਨਦਾਰ ਉਹ ਬਿਚੀ ਢੰਗਾ ਜਾ ਰਹੀ ਹੈ ਕਿਸੇ ਨੇ 50 ਲੱਖ ਦਾ ਕਿੱਲਾ ਵੇਚਿਆ ਕਿਸੇ ਨੇ ਡੂਲੂ-ਕੂਡ ਦਾ ਵੇਚਿਆ ਕਿਹੜਾ ਢਾਈ ਕੋੜਾ ਵੇਚਿਆ ਉਦੋਂ ਤੇ ਰੌਲਾ ਪੈ ਗਿਆ ਜੇ ਮੈਂ ਉਹਨਾਂ ਬੰਦੇ ਕੋਲੇ ਗਿਆ ਉਹ ਪਰਿਵਾਰਾਂ ਦੇ ਮੈਨੂੰ ਦੱਸਣ ਲੱਗੇ ਪਰਿਵਾਰ ਇਕੱਠੇ ਹੋ ਕੇ ਕਹਿੰਦੇ ਭਾਈ ਅਸੀਂ ਝੋਲੇ ਭਰੀ ਕਰਦੇ ਆਂ ਬੈਗ ਭਰੀ ਕਰਦੇ ਆਂ ਪੈਸਿਆਂ ਦੇ ਇਥੋਂ ਜ਼ਮੀਨਾਂ ਵੇਚ ਕੇ ਤੇ ਗਾਂਹ ਜ਼ਮੀਨ ਨਹੀਂ ਮਿਲਦੀ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਵੀ ਜਿਹੜੀਆਂ ਨਾ ਕਲੋਨੀਆਂ ਬਰ ਰਹੀਆਂ ਨੇ ਇਹ ਕਲੋਨੀਆਂ ਦੇ ਉੱਤੇ ਵੀ پابੰਦੀ ਲੱਗਣੀ ਚਾਹੀਦੀ ਕਲੋਨੀਆਂ ਸਾਡੀਆਂ ਜਲਖੇਤ ਜ਼ਮੀਨਾਂ ਨੂੰ ਖਾ ਰਹੀਆਂ ਸਾਡੀਆਂ ਪਜਾਊ ਜ਼ਮੀਨਾਂ ਨੂੰ ਖਾ ਰਹੀਆਂ ਹਜ਼ਾਰਾਂ ਏਕੜ ਪੈਰੀ ਕਲੌਨੀਆਂ 'ਚ ਰੁਕ ਰਹੀ ਹੈ ਤੁਸੀਂ ਇਹ حساب ਲਾਓ ਬਟੱਡਾ ਇਹਨੂੰ ਜੁੜ ਚੱਲਦਾ ਪੈਰੀ ਦੇ ਨਾਲ ਅਦਰੋਂ ਮੁਕਸਰ ਅਦਰੋਂ ਗੋਨੇਆਣਾ ਆਪੋ ਚੋਰੋ ਕੀ ਗੱਲ ਕਰ ਸ਼ੋਰੀਆ ਕੀ ਵਿਚਾਲੇ ਤੇ ਗਾਂ ਚੱਲ ਪੋ ਬਰਨਾਲਾ ਆ ਗਿਆ ਉਹਨੇ ਤੇ ਪਰ ਇਹਨੂੰ ਲੱਗਾ ਸਦੂਰ ਨਾਲ ਸਾਰੇ ਸ਼ਹਿਰਾਂ ਨੇ ਇਹੀ ਜੁੜ ਜਾਣਾ ਵੀ ਨਿੱਕੇ ਜਮੀਨਾਂ ਪੰਜਾਬ 'ਚ 25000 ਏਕੜ ਪੈਰੀ ਪੰਜਾਬ ਦੀ ਜਿਹੜੀਆਂ ਸਰਕਾਂ 'ਤੇ ਨੌਜਰੋਕ ਇਹ ਇਹਨੂੰ ਇਹ ਵਿਕਾਸ ਕਹਿ ਰਹੇ ਆ ਵਿਕਾਸ ਨਹੀਂ ਕਹਿੰਦਾ ਮੈਂ ਤਬਾਹੀ ਆ ਪੰਜਾਬ ਦੀ ਬਨਾਸਾ ਨੂੰ ਸੋ ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਰੋਜ਼ ਹੀ ਬੋਲਦਾ ਰੋਜ਼ ਹੀ ਲੋਕਾਂ ਨੂੰ ਜਾਗਰੂਕ ਕਰਦਾ ਹੈ ਕਿਉਂਕਿ ਮੈਨੂੰ ਲੱਗਦਾ ਵੀ ਇਹ ਬੰਦਾ ਰਹਿ ਗਿਆ ਇਹ ਹਫਤ ਤੱਕ ਤਾਂ ਮੈਂ ਲੋਕਾਂ ਨੂੰ ਕਹਿੰਨਾ ਭਾਵੇਂ ਹੁਣ ਮੈਂ ਆਉਣ ਵਾਲੇ ਸਮੇਂ 'ਚ ਦੇਖਦਾ ਵੀ ਕੀ ਪਰਚਾ ਕਰਦੇ ਆ ਕਾਹਦਾ ਕਰਦੇ ਆ ਆ ਚੱਲ ਵੀ ਖਬਰ ਤੋਂ ਪਤਾ ਲੱਗ ਜੂਗਾ ਮੈਂ ਪਤਾ ਵੀ ਕਰਾਇਆ ਦੱਸ ਨਹੀਂ ਰਿਹਾ ਕਿ ਕਹਿ ਰਹੇ ਪਤਾ ਨਹੀਂ ਜਾਂਦਾ ਕੋਈ ਆ ਕਿ ਨਹੀਂ ਤਦ ਜੇ ਡੀਜੀਪੀ ਨੂੰ ਗ੍ਰਹਿ ਭਰਾਲੇ ਪੱਲੋਂ ਕੋਈ ਦਰਦੇਸ਼ ਆਇਆ ਕਿ ਇਹ ਪ੍ਰੈਅਰ ਕਰੋ ਤੇ ਆ ਖਬਰਾਂ ਚਾ ਦਪੀਆਂ ਕੋਈ ਨਾ ਕੁੱਤੇ ਚ ਕਹਾਣੀ ਲੇਗੀ ਸੁਣ ਮੇਰੀ ਲੋਕਾਂ ਨੂੰ ਪੀਣਾ ਜਦੋਂ ਪ੍ਰਾਪਤ ਨੂੰ ਸਰਕਾਰ ਦਿੰਦਾ ਹੁੱਕਾ ਮਾਰੂਗਾ ਕੋਈ ਪ੍ਰਾਪਤੀ ਨਾ ਪਾਇਓ ਤੇ ਮੈਂ ਤੁਹਾਡੇ ਖਾਤਰ ਮੈਂ ਪੰਜਾਬ ਫਤਿਹ ਦੇ ਸਾਥ ਕਰਦਾ ਤੁਸੀਂ ਗ੍ਰਹਿ ਭਾਰ ਦੀ ਗੱਲ ਕਰ ਰਹੇ ਹੋ ਪਰ ਮੋਜ ਤੁਹਾਨੂੰ ਸਟੇਟ ਦੇ ਰਾਜ ਪੰਜਾਬ ਗ੍ਰਹਿ ਭਾਰ ਦੀ ਗੱਲ ਕਰਦੇ ਪੰਜਾਬ ਪੰਜਾਬ ਪੰਜਾਬ